ਅੱਜ ਮੀਟਿੰਗ ਕੀਤੀ ਹੈ ਨਗਰ ਕੌਂਸਲ ਦੇ ਵਿੱਚ, ਕੀ ਕਹਿਣਾ ਚਾਹੋਗੇ, ਕੀ ਹੱਲ ਨਿਕਲਿਆ ਕੋਈ ਵਾਰਡ ਵੰਡੀ ਨੂੰ ਲੈ ਕੇ?
ਸਾਡੀ 21 ਮੈਂਬਰੀ ਕਮੇਟੀ ਬਣੀ ਹੈ ਸ਼ਹਿਰ 'ਚ, ਸਾਰੀਆਂ ਜਥੇਬੰਦੀਆਂ ਰਲ ਕੇ। ਜੇ ਕਹਿ ਦਈਏ, ਇੱਕ ਘਟਨਾ ਵਾਪਰ ਗਈ ਸੀ ਸ਼ਹਿਰ ਦੇ ਵਿੱਚ, ਉਸ ਮੁੱਦੇ ਨੂੰ ਲੈ ਕੇ, ਤਾਂ ਮੁੱਦੇ ਨਾਲ ਦੂਜਾ ਮੁੱਦਾ ਜੁੜ ਗਿਆ ਵੀ ਜਿਹੜੇ ਮਾਨਸਾ ਦੇ ਵਾਰਡ ਨੇ, ਉਹਨਾਂ ਨੂੰ ਇੱਕ ਵਾਰਡ ਨੂੰ ਤਿੰਨ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਜੇ ਆਪਾਂ ਗੱਲ ਕਰਦੇ ਹਾਂ, ਅਸੀਂ ਇਸ ਗੱਲ ਤੇ ਇਤਰਾਜ਼ ਕਰਦੇ ਹਾਂ। ਅਸੀਂ ਉਸ ਦੀ ਤੁਰੰਤ ਮੀਟਿੰਗ ਸੱਦ ਕੇ ਮਤਲਬ ਉਦੋਂ ਹੀ ਪ੍ਰੋਗਰਾਮ ਦਿੱਤਾ, ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ, ਡੀਸੀ ਨੂੰ ਮੰਗ ਪੱਤਰ ਦਿੱਤਾ, ਈਓ ਨੂੰ ਮੰਗ ਪੱਤਰ ਦੇ ਕੇ ਵੀ ਸਾਡੇ ਵਾਰਡ ਸਾਵੇਂ ਰੱਖੇ ਜਾਣ ਤੇ ਜੇ ਸਰਕਾਰ ਜੇ ਤੋੜ ਭੰਨ ਕਰੂਗੀ ਤਾਂ ਫਿਰ ਆਉਣ ਵਾਲੇ ਸਮੇਂ 'ਚ ਵੱਡਾ ਸੰਘਰਸ਼ ਲੜਿਆ ਜਾਊਗਾ। ਬਿਲਕੁਲ ਨਹੀਂ ਤੋੜਨ ਦੇਵਾਂਗੇ ਇਹਨਾਂ ਨੂੰ ਤੇ ਫਿਰ ਜਦੋਂ ਵੀ ਜੀ ਕਰਿਆ ਇਹਨਾਂ ਦਾ ਵਿਰੋਧ ਕਰਾਂਗੇ, ਘੇਰਾਂਗੇ, ਦਫ਼ਤਰ ਘੇਰਾਂਗੇ, ਸਾਨੂੰ ਕਿਸੇ ਦਾ ਵੀ ਘੇਰਨਾ ਪੈ ਜੇ। ਅਸੀਂ ਦੁਬਾਰੇ 21 ਮੈਂਬਰੀ ਕਮੇਟੀ, ਇਕੱਲੀ 21 ਮੈਂਬਰੀ ਕਮੇਟੀ ਨਹੀਂ, ਸਾਡੇ ਸ਼ਹਿਰ ਦੇ ਲੋਕ ਸਾਰੇ ਮੰਗ ਕਰਦੇ ਨੇ ਵੀ ਉਹ ਵਾਰਡ ਜਿਹੜੇ ਸਮਾਪਤ ਨੇ, ਉਹੀ ਜਿਹੜੇ ਚੱਲਦੇ ਨੇ, ਉਹੀ ਰੱਖੇ ਜਾਣ। ਹਾਂ, ਜੇ ਵਾਰਡ ਕੋਈ ਵਧਾਉਣਾ ਹੈ, ਮਤਲਬ ਉਹਨੂੰ ਮਤਲਬ ਜਿੱਦੇ ਵਧਾਉਣਾ ਹੋਊ, ਸਾਡਾ ਕੋਈ ਤਰ੍ਹਾਂ ਜਿਹਦੇ ਵੋਟਾਂ ਵਧੀਆਂ ਵਧਾ ਲੈਣਾ। ਹੁਣ ਇੱਕ ਗੱਲ ਰੱਖੀ ਹੈ ਉੱਥੇ ਮੇਰਾ ਖਿਆਲ ਮੀਤ ਪ੍ਰਧਾਨ ਨੇ ਵੀ ਇੱਕ ਵਾਰਡ ਦੇ ਵਿੱਚ 5000 ਵੋਟ ਹੋ ਗਈ। ਮੈਂ ਉਹਦਾ ਜਵਾਬ ਦਿੱਤਾ ਜੇ 5000 ਕਿਉਂ, ਉਹਨੂੰ 25 2500 ਦੋ ਬਣਾ ਦਿਓ ਜੇ ਬਣਾਉਣਾ ਹੀ ਹੈ, ਪਰ ਦੂਜੇ ਨੂੰ ਤੋੜ ਕੇ ਦੂਜਾ, ਇਹ ਸਾਰਾ ਰਾਜਨੀਤੀ ਖੇਡੀ ਜਾ ਰਹੀ ਵੀ ਸਾਡਾ ਬੰਦਾ ਕਿੱਥੇ ਜਿੱਤੂਗਾ, ਕਿਵੇਂ ਅਸੀਂ ਜਿੱਤਿਆਉਣਾ ਹੈਗਾ। ਇਹ ਬਿਲਕੁਲ ਮਾਨਸਾ ਦੇ ਲੋਕ ਗੱਲ ਚੱਲਣ ਨਹੀਂ ਦੇਣਗੇ। ਅਸੀਂ ਸਾਵੇਂ ਵਾਰਡਾਂ ਦੇ ਹੱਕ 'ਚ ਆ, ਉਹੀ ਰੱਖਾਂਗੇ।